ਪ੍ਰਕਾਸ਼ ਪੁਰਬ ਦੀ ਰੌਣਕ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਵੱਡੀ ਗਿਣਤੀ ਵਿੱਚ ਸੰਗਤਾਂ ਹੋਈਆਂ ਨਤਮਸਤਕ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਾਨਦਾਰ ਦੀਪਮਾਲਾ ਅਤੇ ਆਤਿਸ਼ਬਾਜ਼ੀ। ਅੱਜ ਚੰਡੀਗੜ੍ਹ ਪਹੁੰਚ ਸਕਦੇ ਨਵੇਂ ਰਾਜਪਾਲ। ਪੰਜਾਬ ਦੇ ਨਵੇਂ ਰਾਜਪਾਲ ਬਣੇ ਗੁਲਾਬ ਚੰਦ ਕਟਾਰੀਆ। ਬੁੱਧਵਾਰ ਨੂੰ ਅਹੁਦਾ ਸੰਭਾਲ ਸਕਦੇ ਹਨ ਕਟਾਰੀਆ। ਬਨਵਾਰੀ ਲਾਲ ਪੁਰੋਹਿਤ ਦਾ ਅਸਤੀਫਾ ਹੋਇਆ ਮਨਜ਼ੂਰ। ਅੱਜ ਵੀ ਐਸਆਈਟੀ ਅੱਗੇ ਪੇਸ਼ ਨਹੀਂ ਹੋਣਗੇ ਮਜੀਠੀਆ। ਸੋ ਡਰੱਗਸ ਕੇਸ ਦੇ ਵਿੱਚ ਐਸਆਈਟੀ ਨੇ ਕੀਤਾ ਸੀ ਤਲਬ। ਇਸ ਤੋਂ ਪਹਿਲਾਂ ਦੋ ਵਾਰ ਸਮਨ ਤੇ ਪੇਸ਼ ਨਹੀਂ ਹੋਏ ਸਨ ਮਜੀਠੀਆ। ਰਾਣਾ ਗੁਰਮੀਤ ਸਿੰਘ ਸੋਢੀ ਨੇ ਚੰਨੀ ਦੇ ਸਾਧੇ ਨਿਸ਼ਾਨੇ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚੰਨੀ ਦੇ ਬਿਆਨ ਦਾ ਮਾਮਲਾ, ਕਿਹਾ ਚੰਨੀ ਬਿਨਾਂ ਸੋਚੇ ਸਮਝੇ ਬਿਆਨ ਦੇ ਰਹੇ। ਹਰਿਆਣਾ ਵਿੱਚ NRI ਪਰਿਵਾਰ ਤੇ ਹਮਲੇ ਦਾ ਮਾਮਲਾ। ਹਮਲੇ ਦੇ ਮਾਮਲੇ ਵਿੱਚ zero FIR ਦਰਜ। ਦਿੱਲੀ ਜਾਣ ਵਾਲੇ ਪੰਜਾਬੀਆਂ ਦੀ ਸੁਰੱਖਿਆ ਦੀ ਮੰਗ। ਧਾਲੀਵਾਲ ਨੇ ਹਰਿਆਣਾ ਦੇ ਸੀਐਮ ਅਤੇ ਡੀਜੀਪੀ ਨੂੰ ਲਿਖਿਆ ਪੱਤਰ। ਨਾਰਕੋਟਿਕਸ ਕੰਟਰੋਲ ਬਿਊਰੋ ਦੀ ਵੱਡੀ ਕਾਰਵਾਈ, 100 ਕਿਲੋਗ੍ਰਾਮ ਨਸ਼ੀਲੇ ਪਦਾਰਥਾਂ ਦਾ ਕੀਤਾ ਗਿਆ ਨਿਪਟਾਰਾ। ਪੀਐਮ ਮੋਦੀ ਦਾ ਭਾਰਤ ਨੂੰ 2047 ਤੱਕ ਨਸ਼ਾ ਮੁਕਤ ਬਣਾਉਣ ਦਾ ਵਿਜ਼ਨ। ਫਿਰੋਜ਼ਪੁਰ ਦੇ ਵਿੱਚ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ। ਘਟਨਾਵਾਂ ਦੇ ਵਿੱਚ ਵਾਧੇ ਕਾਰਨ ਦੁਕਾਨਦਾਰ ਹੋ ਰਹੇ ਚਿੰਤਤ। ਵਪਾਰ ਮੰਡਲ ਤੇ ਐਸਪੀ ਫਿਰੋਜ਼ਪੁਰ ਨੇ ਕੀਤੀ meeting. ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ, ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ। ਪਟਵਾਰੀ ਤੇ ਉਸ ਦੀ ਨੌਕਰਾਣੀ ਰਿਸ਼ਵਤ ਮੰਗਦੇ ਕਾਬੂ। 1,20,000 ਰੁਪਏ ਦੀ ਰਿਸ਼ਵਤ ਮੰਗਦੇ ਰੰਗੇ ਹੱਥੀਂ ਕੀਤਾ ਕਾਬੂ। ਬਰਸਾਤੀ ਮੌਸਮ ਦੇ ਨਾਲ ਵਧੇ ਡੇਂਗੂ ਅਤੇ ਡਾਇਰੀਆ ਦੇ ਮਰੀਜ਼। ਬਠਿੰਡਾ ਦੇ ਵਿੱਚ ਹੁਣ ਤੱਕ ਡੇਂਗੂ ਦੇ 13 ਮਰੀਜ਼ ਆਏ ਸਾਹਮਣੇ। ਸਰਕਾਰੀ ਹਸਪਤਾਲ ਦੇ ਵਿੱਚ ਬਣਾਇਆ ਗਿਆ ਡੇਂਗੂ ਵਾਰਡ। ਮਾਤਮ 'ਚ ਬਦਲੀਆਂ ਖੁਸ਼ੀਆਂ। ਨੌਜਵਾਨ ਪੁੱਤ ਦੀ ਅਮਰੀਕਾ ਤੋਂ ਆਈ ਮੌਤ ਦੀ ਖਬਰ। 6 ਫਰਵਰੀ ਨੂੰ ਮਿੱਥਿਆ ਸੀ ਪੁੱਤ ਦਾ ਵਿਆਹ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। 8 ਸਾਲ ਪਹਿਲਾਂ ਗਿਆ ਸੀ ਅਮਰੀਕਾ।